ਹਾਂ ਗੋਲਡ ਹਾਂ ਬਿਕਰਮ ਬੋਲ ਰਿਹਾ ਹਾਂ ਮੈਂ ਬਿਕਰਮ ਬੋਲ ਰਿਹਾ ਦੱਸ ਹਾਂ ਹਾਂ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ ਅਨੇ ਫੇਰ ਕੋਈ ਅਜੇ ਰਾਣਾ ਮਾਰਤਾ ਹੁਣ ਇਹ ਮਾਰਤਾ ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਨੇ ਹੋ ਨਾ ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ ਉਹ ਪਤਾ ਹੀ ਹੈ ਤੈਨੂੰ ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ ਉਹ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈ ਠੀਕ ਹੈ ਸਾਬ ਤੁਸੀਂ ਤੇਰੇ ਉਹ ਖਬਰ ਨਹੀਂ ਸੀਗੀ ਰਾਣਾ ਤੇਰਾ ਉਹ ਖਬਰ ਨਹੀਂ ਸੀ ਖਾਣਾ ਘਰਿਆਂ ਦੀ ਸੌਣ ਨਹੀਂੁੱਦੂ ਗੱਲ ਨਹੀਂ ਕਰਨੀ ਗੱਲ ਸੁਣੋ ਕਰਦਿਆਂ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ ਨਾਲ ਠੀਕ ਹੈ ਕਰਦਿਆਂ ਦੀ ਸੌਂ ਸੂ ਖਾਨ ਵਾਲੀ ਗੱਲ ਨਹੀਂ ਨਾਲ ਸਾਡੇ ਕੋਈ ਇਹੋ ਜਿਹੇ ਮੁਖਬਰ ਨਹੀਂ ਥੋੜੇ ਬੰਦੇ ਨੇ ਇਹ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਥੋੜੇ ਸੌ ਰੌਲੇ ਨੇ ਇਹ ਬੇਵਕੂਫੀਆਂ ਨੇ ਜਿਹੜਾ ਅੰਕਿਤ ਮਰਿਆ ਉਹ ਆਪਦੇ ਆਪਦੀਆਂ ਹਰਕਤਾਂ ਕਰਕੇ ਮਰਿਆ ਭੈਣ ਜੋ ਬੱਚਿਆਂ ਦੇ ਕੋਈ ਗੋਲੀਆਂ ਮਾਰਦਾ ਉਹਨਾਂ ਨੂੰ ਕੋਈ ਕੰਧ ਬਣਾਉਣ ਦਾ ਵੱਡਾ ਉਹ ਦਲੇਰ ਸੀ ਠੀਕ ਹੈ ਨਾ ਚੰਗੀ ਗੱਲ ਆ ਬਲੇ ਬੋਲ ਕਰੀਏ ਕਰੀਏ ਚੰਗੀ ਗੱਲ ਆ ਜੇ ਨਹੀਂ ਰੱਖੀ ਚੰਗੀ ਗੱਲ ਆ ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ ਕਰੀ ਚੱਲੋ ਸਾਡਾ ਮੇਰਾ ਤਾਂ ਕੋਈ ਦੇਦੇ ਚ ਲੈਣ ਦੇ ਨਹੀਂ ਨਾ ਤਾਂ ਆਪਦਾ ਕਰੋ ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਆ ਵੀ ਅੰਕਿਤ ਦਾ ਕਰਿਆ ਸੀ ਫਲਾਣਾ ਅੰਕਿਤ ਤਾਂ ਆਪਦੇ ਚ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ ਉਹ ਐਡਾ ਦਲੇਰ ਤੇ ਕਰ ਕਰਦਾ ਠੀਕ ਹੈ ਨਾ ਉਹ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ ਯਾਦ ਆ ਜਦੋਂ ਅਟੈਕ ਕੀਤਾ ਸੀ ਉਦੋਂ ਵੀ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਫੇਰਾ ਹਰ ਸਾਲਾ ਨਰਿੰਦਰ ਨਰੁੰਦਾ ਆ ਜਿਹੜਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਤੂੰ ਕਹਿੰਦੇ ਅਸੀਂ ਗਲਤ ਕੰਮ ਨਹੀਂ ਕਰਦੇ ਜੀ ਅਸੀਂ ਆਹ ਅੱਤਵਾਦੀ ਵਾਲੇ ਚ ਨਹੀਂ ਪੈਂਦੇ ਉਹ ਕਿਹੜੇ ਨੇ ਹੈ ਪ੍ਰਦੀਪ ਦਾ ਇਹ ਕੌਣ ਆ ਪ੍ਰਦੀਪ ਮਾਰਿਆ ਜਿਹੜਾ ਹੈ है। कोई गल न ਮੇਰੇ ਸਾਡੇ ਲਈ ਤੂੰ ਵੀ ਹੋਜਾ ਉਹ ਵੀ ਹੋਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਸਿੱਧੀ ਗੱਲ ਆ ਤੂੰ ਮੈਨੂੰ ਵੀ ਜਾਣਦਾ ਜੇ ਤੂੰ ਆਪਦਾ ਕਹਿਣਾ ਅਸੀਂ ਬਹੁਤ ਅਸੂਲੀ ਆ ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ ਤੂੰ ਤਾਂ ਹੱਤ ਜਾਇਓ ਤੁਹਾਨੂੰ ਇੰਨੇ ਸਾਲ ਹੋ ਗਏ ਇਹੀ ਕੁਛ ਕਰਦੇ ਨੂੰ ਠੀਕ ਹੈ ਨਾ ਬਹੁਤ ਆਏ ਤੇ ਸਹੀ ਰਾਤ ਲਾਂਗੇ ਸਹੀ ਰਾਤ ਤੁਹਾਨੂੰ ਦਿਖਾਵਾਂਗੇ ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ ਠੀਕ ਹੈ ਨਾ ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜੇ ਵਾਲਿਆਂ ਦੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਬਰਾਬਰ ਆ ਕੁੱਤੇ ਘੋੜੇ ਕਦੇ ਠੀਕ ਹੈ ਨਾ ਪਰ ਜਿਹੜੀ ਆਹ ਗਲਤ ਫਹਿਮੀਆਂ ਨੇ ਤੁਹਾਨੂੰ ਵੀ ਆ ਮੁਖਬਰ ਫਲਾਟਾ ਜੀ ਮੁਖਬਰ ਇਹੇ ਜੀ ਉਹ ਤੁਹਾਡੀਆਂ ਕਰੀ ਜਾਓ ਆਪਦੀਆਂ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋਂਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਅਰੇ ਰਾਤ ਦੇ ਤੂੰ ਹੀ ਕੌਣ ਕਰ ਰਹੇ ਸੀ ਮੇਰੇ ਕੋਲ ਇਹ ਨੰਬਰ ਨਹੀਂ ਸੀ ਰਾਤ ਵੀ ਬਹੁਤ ਕੋਲਾ ਆਈਆਂ ਤੇਰੀਆਂ ਮੈਂ ਚੱਕਿਆ ਨਹੀਂ ਤਾ ਮੇਰੇ ਕੋਲ ਕੋਈ ਅਨਨੋਮ ਨੰਬਰ ਆ ਤੂੰ ਇੰਨੇ ਕਿਉਂ ਗੇਂਦਾ ਪੁਲਿਸਿੰਗ ਕਰ ਰਹੀ ਕੋ ਮੇਰੇ ਪਾਸੇ ਕਰ ਤੂੰ ਇਹਨੇ ਚਿੱਟਿਆਂ ਚ ਮੈਨਾਂ ਨੂੰ ਤੁਸੀਂ ਸ਼ੂ ਕਰਦੇ ਹੋ ਨਾ ਨਾ ਗੋਲਡੀ ਗੋਲਡੀ ਤੂੰ ਵੀ ਇੱਥੋਂ ਹੀ ਗਿਆ ਗੱਲ ਸਮਝ ਲੈ ਮੇਰੀ ਨਾ ਸੀ ਐਜ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਆ ਤੂੰ ਮੈਨੂੰ ਕਹਿੰਦਾ ਸੀ ਜੇ ਅਸੀਂ ਨਹੀਂ ਕਰਦੇ ਜੀ ਅੱਤਵਾਦੀਆਂ ਨੇ ਕੰਮ ਨਹੀਂ ਜੀ ਕੁਛ ਨਹੀਂ ਜੀ ਆ ਪ੍ਰਦੀਪ ਆੜਾ ਫਿਰ ਆਰਪੀਜੀ ਚ ਨਰੇਸ਼ ਆ ਗਿਆ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਹੋ ਰਹੀ ਸੀ ਉਦੋਂ ਕਹਿੰਦੇ ਛੋਟੀ ਵਿਕਰਮ ਜਿੰਨ ਵਿਕਰਮ ਆੜਾ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਸੀ ਅਸੀਂ ਹੱਦਾਂਤਾਂ ਹੀ ਹੋ ਗਏ ਤੁਸੀਂ ਨਹੀਂ ਗੁਰੂ ਗ੍ਰੰਥ ਸਾਹਿਬ ਮਾਰੇ ਮੂਰੇ ਮੱਥਾ ਟੇਕਦੇ ਆ ਕੇ ਟੇਕਦੇ ਅਸੀਂ ਟੇਕਦੇ ਕੋਈ ਕਾਨੂੰਨ ਨਹੀਂ ਆ ਤੇਰੇ ਕੋਲੇ ਕੀ ਹੱਕਾ ਕਰਨ ਦਾ ਠੀਕ ਹੈ ਨਾ ਪ੍ਰੇਮੀ ਛੱਡ ਆਰਪੀਜੀ ਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਉਹ ਥੋੜਾ ਬੰਦਾ ਨਹੀਂ ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਰੇ ਬਰਾਬਰ ਨੇ ਕੁੱਤੇ ਗਧੇ ਘੋੜੇ ਜਿੰਨੇ ਵੀ ਇਹ ਸਾਰੇ ਇੱਕ ਬਰਾਬਰ ਆ ਜੋ ਗਲਤ ਕਰੋ ਹੋ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਨਾ ਕਦੇ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਸਹੀ ਗੱਲ ਆ ਬਾਕੀ ਆ ਤੂੰ ਕਦੇ ਅਜੇ ਮਾਰਤਾ ਅਜੇ ਰਾਣਾ ਮਾਰਤਾ ਕਦੇ ਕੋਈ ਮਾਰਤਾ ਉਹ ਤੁਹਾਡੀ ਮਰਜ਼ੀ ਆ ਕਰੋ ਹਲੋ ਉਹ ਤੁਹਾਡੇ ਆਪ ਦੇ ਰੌਲੇ ਆ ਉਹ ਤੁਹਾਡੇ ਆਪ ਦੇ ਰੌਲੇ ਆ ਆਪ ਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕੰਨ ਅੱਜ ਤਾਂ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ 'ਚ ਲਾਊਗਾ ਜਿਵੇਂ ਤੂੰ ਦੇ ਅਸੀਂ ਇਹ ਮਾਰ ਤਾ ਉਹ ਮਾਰ ਤਾ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੀ ਦਰ ਹੈਗੇ ਆ ਠੋਕੇ ਕਰਾਂਗੇ ਸਹੀ ਕੰਮ ਕਰਾਂਗੇ ਠੀਕ ਹੈ ਨਾ ਕੋਈ ਸਾਡੇ ਲਈ ਥੋਡੀ ਪਾਰਟੀ ਨਹੀਂ ক্লোਜ਼ ਕੋਈ ਉਹਨਾਂ ਦੇ ਨਹੀਂ ਪਹਿਲਾਂ ਵੀ ਵੇਲੇ ਤੈਨੂੰ ਇਹ ਕਿਹਾ ਸੀ ਠੀਕ ਹੈ ਨਾ ਹਲੋ ਕੀ ਕਰੇ ਮੇਰੀ ਗੱਲ ਨਾ ਮੇਰੀ ਗੱਲ ਤੋਂ ਫੇਰ ਉਸੇ ਗੱਲ ਤੇ ਆ ਗਿਆ ਨਾ ਸੀ ਇਹੋ ਜਿਹੇ ਨੂੰ ਸ਼ਹਿ ਦਿੰਨੇ ਆ ਨਾ ਦਈਏ ਠੀਕ ਹੈ ਮਲੰਗ ਉਹਨੇ ਮਲੰਗ ਤੁਸੀਂਓ ਜਿਹੜੇ ਕੁੱਤੇ ਕੰਮ ਕਰਦੇ ਹੋ ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਪਰ ਜਿਹੜਾ ਤੁਸੀਂ ਆ ਲੱਗਿਓ ਇਹਨੂੰ ਮਾਰ ਕੇ ਪਾਤੀ ਉਹਨੂੰ ਮਾਰ ਕੇ ਪਾਤੀ ਪਹਿਲਾਂ ਮੰਨਾ ਮਾਰਤਾ ਉਹ ਮਾਰਤਾ ਤੂੰ ਸਹੀ ਗੱਲ ਕਰ ਰਿਹਾ ਜਿਹੜੇ ਕਰਨੀ ਆ ਸਾਲਾ ਤੁਸੀਂ ਮੈਨੂੰ ਅਨਕਿਤ ਕੋਲੋਂ ਪਾਦੂ ਨੇ ਕੋਈ ਕੰਮ ਕੀਤਾ హలో హలోస దస్ గోల్డ్